Hello guys, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, Mr and Mrs Sibia Couple. Meet my mom. Hey guys, meet my mom. Why are you upset, mom?
ਚਲੋ।
ਕੀ ਹੋਇਆ ਦੱਸ ਪਹਿਲਾਂ, ਪਹਿਲਾਂ ਦੱਸ ਕੀ ਹੋਇਆ।
ਉਰੇ ਆ ਜਾ। ਕੁਛ ਨਹੀਂ ਹੋਇਆ।
ਉਹ ਮੈਂ ਕਹਿੰਦਾ ਕੁਛ ਨਹੀਂ ਹੋਇਆ। ਮੰਮੀ ਹਰਖੀ ਕਿਉਂ ਫਿਰਦੀ? ਕੋਈ ਦੁਖਦਾ ਤੇਰਾ? ਦੱਸ ਮਾਂ।
ਮੇਰੀਆਂ ਲੱਤਾਂ ਬਾਹਾਂ ਦੁਖਦੀਆਂ ਹੀ ਰਹਿੰਦੀਆਂ ਥੋੜਾ ਜਿਹਾ ਕੀ।
ਫਿਰ ਮੰਮੀ ਹੁਣ ਉਮਰ ਹੋ ਗਈ ਨਾ ਮਾਂ, ਉਮਰ ਹੋ ਗਈ। ਹਾਂ, ਦੱਸ ਮਾਂ। ਸਵੇਰੇ ਸਵੇਰੇ, ਮੈਂ ਕਿਹਾ ਸਵੇਰੇ ਸਵੇਰੇ ਉੱਠ ਕੇ ਗੁਰਬਾਣੀ ਸੁਣਨ ਦਾ ਮਜ਼ਾ ਹੀ ਕੁਝ ਹੋਰ ਆ, ਹਨਾ? ਹੈ
ਇੱਕ ਮੇਰਾ ਬਣਾ ਦੇ ਪ੍ਰਿੰਟਰ ਸਲਵਾਰ।
ਓਕੇ ਮੋਮ। ਸਾਰਿਆਂ ਨੂੰ, ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਨੂੰ, ਮੰਮੀ ਦੀ ਸੂਟ ਦੀ ਪੜੀ ਹੈ। ਮੰਮੀ ਕਹਿੰਦੀ ਮਾਈ ਪ੍ਰਿੰਟਡ ਸੂਟ ਰੈਡੀ ਕਰੋ। ਓਕੇ ਮੋਮ। ਲਓ ਵੀ, ਗੁੰਤਾਜ ਨੂੰ ਤਾਂ ਮੈਂ ਕਰਤਾ ਰੈਡੀ। ਗੁੰਤਾਜ ਸਕੂਲ ਜਾਣ ਵਾਸਤੇ ਰੈਡੀ ਹੋ ਗਿਆ ਅੱਜ। ਅੱਜ ਮੈਂ ਪਹਿਲਾਂ ਉੱਠ ਖੜੀ, ਫਿਰ ਮੈਂ ਗੁੰਤਾਜ ਨੂੰ ਤਿਆਰ ਕਰਤਾ। ਗੁੰਤਾਜ ਨੇ ਜਾਣਾ ਹੈਗਾ ਸਕੂਲ, ਹਨਾ ਗੁੰਤਾਜ? ਕੱਲ ਨੂੰ ਕਿਉਂ ਨਹੀਂ ਜਾਂਦੇ ਤੁਸੀਂ? ਕੱਲ ਨੂੰ ਨਗਰ ਕੀਰਤਨ ਆ ਨਾ, ਕੱਲ ਨੂੰ ਆਪਾਂ ਉੱਥੇ ਜਾਵਾਂਗੇ ਪਾਪਾ ਦੇ ਉੱਥੇ, ਹਨਾ? ਪਾਪਾ ਦੇ ਆਫਿਸ ਜਾਵਾਂਗੇ ਕੱਲ ਨੂੰ ਆਪਾਂ। ਵਾਓ। ਲਓ ਬਈ, ਮੋਟੂ ਨੇ ਅੱਜ ਨਵਾਂ ਸੂਟ ਪਾਇਆ ਵੀ ਤੁਹਾਨੂੰ ਦਿਖਾਵਾਂਗੇ। ਇਹ ਸੂਟ ਇਦਾਂ ਦਾ ਗਾ ਵੀ ਚਾਹੇ ਘੱਟ ਏਜ ਵਾਲੇ ਬਣਾ ਲਓ, ਚਾਹੇ ਵੱਧ ਏਜ ਵਾਲੇ, ਕਲਰ ਇਦਾਂ ਦਾ।
ਕਲਰ ਲਾਈਟ।
ਚੁੰਨੀ ਅਸੀਂ ਮੋਟੂ ਦੀ ਰੀਡਾਈ ਕਰਵਾ ਲਈ ਸੀਗੀ। ਦੀਦੂ ਕੋਲ ਇਹ ਚੁੰਨੀ ਪਈ ਸੀ। ਫੋਟੋ 'ਚ ਨਹੀਂ ਰਲਦੀ ਪਤਾ, ਬਾਹਰ ਜਾ ਕੇ ਚਾਹੇ ਰਲ ਜੇ, ਬਾਹਰ ਜਾ ਕੇ ਰਲੂਗੀ। ਲਾਈਟਾਂ ਕਰਕੇ ਨਹੀਂ ਆਪਣੀਆਂ ਅੱਖਾਂ 'ਚ ਰਲਦੀ ਆ, ਕੈਮਰੇ 'ਚ ਨਹੀਂ ਰਲਦੀ ਮੋਟੂ। ਇਹ ਪੈਰਾਂ 'ਚ ਪਾਲੀ ਕਹਿੰਦੇ ਗੁੱਚੀ, ਵੱਡੀਆਂ ਗੱਲਾਂ।
ਬੈੱਡ ਤੇ ਰੱਖ ਕੇ ਨਵੀਂ ਸੀ ਨਾ ਤਾਂ।
ਮੈਡਮ। ਉਹ ਮੋਟੂ ਬਈ ਤੁਹਾਨੂੰ ਇਹ ਤੜਕੇ ਉੱਠ ਕੇ ਨਹਾ ਕੇ ਤਿਆਰ ਹੋ ਕੇ ਸਕੂਲ ਜਾਣਾ, ਸੌ ਲੱਗੇ। ਫਰੈਗਰੈਂਸਾਂ ਛੱਡ ਰਹੇ ਨੇ।
ਉਹ ਨਹੀਂ ਕਹਿੰਦੇ ਹੁੰਦੇ ਵਧੀਆ ਨਾ, ਉੱਠ ਕੇ ਜਾਂਦੇ ਆ ਹਨਾ, ਉਹੀ ਵਧੀਆ।
ਹਾਂ, ਕੰਮ ਤੇ ਜਾਂਦੇ ਆ ਆਪਦਾ, ਹਨਾ? ਮੇਰਾ ਜੀ ਨਹੀਂ ਲੱਗਦਾ ਹੁੰਦਾ ਜੇ ਕਿਤੇ ਮੈਂ ਨਾ ਜਾਵਾਂ।
ਹਾਂ, 2 ਦਿਨ ਛੁੱਟੀਆਂ ਵੀ ਜੀ।
ਹਾਂ, ਇਹਦੇ ਨਾਲ ਮਹਿਰੂਨ ਕਲਰ ਵੀ ਬਹੁਤ ਜੱਚ ਰਿਹਾ, ਮਹਿਰੂਨ ਬਿੰਦੀ ਵੀ। ਨਾਈਸ ਨਾਈਸ। ਅਰੇ ਵਾਹ, ਆ ਜਾਓ ਫੋਟੋ ਕਰਾਂ ਬਾਹਰ, ਆ ਜਾਓ ਤੁਹਾਡੀ ਇੱਕ।
ਓਕੇ ਚਲ।
ਭੱਜਿਓ। ਹਾਂ ਦੇਖੋ ਫੋਟੋ, ਕੀ ਬਾਤ ਹੈ।
ਇੱਥੇ
ਫੋਟੋ ਬਾਹਰ ਵਾਲਾ ਸੋਹਣਾ ਲੱਗਦਾ ਰੰਗ ਓਏ। ਇੱਥੇ ਖਿੱਚਾਂਗੇ, ਇੱਥੇ ਇੱਥੇ, ਹਨਾ?
ਹਾਏ ਕਿਆ ਬਹੁਤ ਪਿਆਰਾ ਲੱਗ ਰਿਹਾ ਨਾ।
ਬਹੁਤ ਪਿਆਰਾ ਲੱਗ ਰਿਹਾ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਲਓ ਬਈ ਗਾਇਜ਼, ਕੁੱਲ ਮਿਲਾ ਕੇ ਮੈਂ ਤੁਹਾਨੂੰ ਹੁਣ ਨੇੜੇ ਤੋਂ ਵਰਕ ਦਿਖਾ ਦਿੰਨੀ ਆ, ਤੁਸੀਂ ਦੇਖ ਸਕਦੇ ਹੋ। ਇੱਕ ਤਾਂ ਜੁੱਤੀ ਬਈ ਬਹੁਤ ਕੰਫਰਟੇਬਲ ਆ, ਪੁੱਛ ਲੈਣੇ ਦੀ ਤੋਂ ਕਿਵੇਂ ਲੱਗੀ ਇਹ ਆਪਣੀ।
ਬਹੁਤ ਡੇਲੀ। ਅੱਜ ਮੇਰਾ ਉਹ ਆ ਖੇਡਾਂ ਨੇ, ਉੱਥੇ ਮੈਂ ਤੁਰਨਾ ਫਿਰਨਾ ਗਾ, ਤਾਂ ਕਰਕੇ ਮੈਂ ਇਹ ਪਾਈ ਹੈ ਵੀ ਬਹੁਤ ਕੰਫਰਟੇਬਲ ਆ।
ਹਾਂ, ਇਹਦੇ ਵਿੱਚ ਦੋ ਕਲਰ ਨੇ, ਇੱਕ ਮਲਟੀ ਕਲਰ ਆ ਤੇ ਇੱਕ ਬਲੈਕ ਕਲਰ ਆ।
ਹੂੰ ਹੂੰ ਹਾਂ,
ਗੁੱਚੀ ਆ, ਪ੍ਰੀਮੀਅਮ ਕੁਆਲਿਟੀ ਆ, ਫਸਟ ਕਾਪੀ, ਠੀਕ ਹੈ। ਤੇ ਵਰਕ ਜਿਹੜਾ ਹੈਗਾ ਸਾਰਾ ਥ੍ਰੈਡ ਵਰਕ ਆ ਬਈ, ਮਸ਼ੀਨ ਵਰਕ ਪਹੁੰਚੇ ਤੇ ਆ, ਠੀਕ ਹੈ। ਤੇ ਪਸ਼ਮੀਨਾ ਗਾ ਏਕੇ ਦਾ, ਪਿਓਰ ਪਸ਼ਮੀਨਾ, ਤੇ ਨਾਲ ਆ ਗਿਆ ਬਾਹਾਂ ਤੇ ਵੀ ਵਰਕ ਆ, ਤੇ ਚੁੰਨੀ ਹਾਫ ਪਿਓਰ ਦੀ ਆ। ਜਿਨ੍ਹਾਂ ਨੇ ਵੀ ਰੈਡੀ ਕਰਨਾ ਕਿਸੇ ਵੀ ਕਲਰ ਤੇ ਹੋ ਜਾਊਗਾ ਇਹ, ਵਾਧੂ ਕਲਰ ਨੇ। ਤੇ ਜੇ ਜੁੱਤੀ ਆਰਡਰ ਕਰਨੀ ਹੈ ਤਾਂ Sibia and Sethi shoes Barnala ਤੋਂ, ਸੂਟ ਆਰਡਰ ਕਰਨਾ ਤਾਂ ਸੀਵੀਆ ਬੁਟੀਕ ਤੋਂ ਕਰ ਲਿਓ, ਹਨਾ ਵੀ।
ਠੀਕ ਹੈ, ਓਕੇ ਓਕੇ। ਨਾਓ
ਨਾਓ ਹੁਣ ਤੁਸੀਂ ਤਿਆਰ ਹੋ ਕੇ ਖੜ ਗਏ, ਹੁਣ ਐਨਕਾਂ ਲਾਉਣਗੇ ਮੈਡਮ ਜੀ ਸਾਡੇ।
ਹੁਣ ਮੈਂ ਜਾਵਾਂ, ਦਿਖਦਾ ਨਹੀਂ ਮੈਡਮ ਨੂੰ।
ਠੀਕ ਹੈ।
ਐਨਕਾਂ ਲਾ ਕੇ ਬਾਹਲੀ ਸੋਹਣੀ ਲੁੱਕ ਆਉਂਦੀ ਆ।
ਹੈ।
ਐਨਕਾਂ ਤੁਹਾਡੇ ਐਨਕਾਂ ਜੱਚਦੀਆਂ ਨੇ, ਵਧੀਆ ਲੱਗਦੀਆਂ ਨੇ ਤੁਹਾਡੇ।
ਪੰਪ ਦੇਈ ਜਾਂਦੀ ਮੰਮੀ ਮੈਨੂੰ। ਨਹੀਂ, ਮੈਂ ਐਂ ਕਹਿੰਦੀ, ਮੈਂ ਕਿਹਾ ਮੰਮੀ ਮੈਨੂੰ ਪੰਪ ਦੇਈ ਆ। ਓਕੇ।
ਨਹੀਂ, ਪੰਪ ਨਹੀਂ ਦਿੰਦਾ ਮੈਂ।
ਭੈਣ ਜੀ, ਮੈਨੂੰ ਹਿੰਦੀ ਵਾਲੀ ਨਹੀਂ, ਇਕਨੋਮਿਕਸ ਵਾਲੀ ਭੈਣ ਜੀ।
ਨਹੀਂ, ਅਕਾਊਂਟਸ ਵਾਲੇ ਭੈਣ ਜੀ ਨੇ, ਅਕਾਊਂਟਸ ਵਾਲੇ ਭੈਣ ਜੀ, ਅਕਾਊਂਟਸ ਵਾਲੇ, ਇਕਨੋਮਿਕਸ।
ਇਕਨੋਮਿਕਸ।
ਨਾਈਸ ਨਾਈਸ, ਠੀਕ ਹੈ ਆ।
ਠੀਕ ਹੈ।
ਪੂਰਾ ਘੈਂਟ ਲੱਗ ਰਿਹਾਗਾ। ਇਹਨੂੰ ਉੱਪਰ ਦੀ ਲਓ, ਇਹ ਚਾਹੇ ਸਿਰ ਤੇ ਵੀ ਲੈ ਲਓ, ਬਾਹਲਾ ਘੈਂਟ ਲੱਗ ਰਿਹਾ ਸੀ।
ਕੋਈ ਨਾ, ਮੈਨੂੰ ਪਤਾ ਤੜਕੇ ਤੜਕੇ ਲੈਣਾ, ਠੰਡ ਤਾਂ ਆਪਾਂ ਨੂੰ ਲੱਗਦੀ ਨਹੀਂ।
ਐਦਾਂ ਐਦਾਂ ਰੱਖ, ਐਦਾਂ ਐਦਾਂ ਬਸ। ਹਾਂ, ਨਾਈਸ। ਅੱਜ ਚਾਹੇ ਨਾ ਦਿਨੇ ਲਈ ਰੱਖਿਓ, ਬਾਹਲਾ ਘੈਂਟ ਲੱਗ।
ਅੱਛਾ। ਹਾਂ।
ਮੰਮੀ, ਕਿਵੇਂ ਲੱਗ ਰਹੀ ਹੈ ਮੋਟੂ, ਹੈਨਾ?
ਆਹ ਦੇਖੀ, ਹੁਣ ਇਹ ਇੰਨੀ ਅੱਜ ਕਿ ਪਤਲੀ ਜਿਹੀ ਲੱਗੀ ਜਾਂਦੀ।
ਅਹੇ, ਬਸ ਜਿਹੜੀ ਆ ਗੱਲ ਕਹਿਤੀ ਨਾ, ਪੰਪ ਨਹੀਂ ਬਾਈ, ਪੰਪ ਨਹੀਂ।
ਹੈ। ਅੱਛਾ।
ਹਾਂ।
ਮਿੱਠਾ ਛੱਡਿਆ, ਲੂਣ ਛੱਡਿਆ।
ਹਾਂ, ਨਹੀਂ, ਦੱਸਾਂਗੇ ਤੁਹਾਨੂੰ ਪ੍ਰੋਪਰ ਡਾਈਟ ਬਣਾ ਕੇ, ਫਿੱਟ ਵਿਦ ਮਨਪ੍ਰੀਤ ਵਾਲੇ ਚੈਨਲ ਤੇ।
ਹਾਂ, ਗੱਲ ਸਹੀ। ਓਕੇ।
ਠੀਕ ਆ ਮੰਮੀ, ਪਤਲੀ ਹੋ ਗਈ ਮੋਟੂ ਵੀ ਆਪਣੀ। ਮੰਮੀ ਬਹੁਤ ਪਤਲੀ ਹੋ ਗਈ, ਮੰਮੀ ਦਾ ਵੀ ਸਰੀਰ ਬਾਹਲਾ ਛੰਟ ਹੈਗਾ।
ਮੇਰੇ ਤਾਂ ਉਮਰ ਦੇ ਹਿਸਾਬ ਨਾਲ ਪਈ।
ਹਾਂ, ਸੋ ਉਮਰ ਦੇ ਹਿਸਾਬ ਨਾਲ ਫਰਕ ਪੈ ਗਿਆ ਸੀ। ਇਹਨਾਂ ਨੇ ਡਾਈਟ ਫੋਲੋ ਕੀਤੀ। ਲੋ ਬਈ ਗਾਇਜ਼, ਆਪਾਂ ਪਹੁੰਚ ਗਏ ਸ਼ਾਪ ਤੇ। ਠੀਕ ਆ, ਅੱਜ ਦੀ ਆਊਟਫਿਟ ਚੈੱਕ ਕਰ ਸਕਦੇ ਹੋ। ਅੱਜ ਮੈਂ ਬਗਲਾ ਬਣੀ ਫਿਰਦੀ ਆ, ਚਿੱਟਾ ਚਿੱਟਾ, ਹਨਾ, ਬਗਲਾ ਹੀ ਬਣੀ ਫਿਰਦੀ ਹੈ।
ਮੈਨੂੰ ਭੁਲੇਖਾ ਪੈ ਗਿਆ ਸੀਗਾ। ਸਟੂਡੈਂਟ ਦਾ ਭੁਲੇਖਾ ਪੈ ਗਿਆ ਸੀ।
ਸਟੂਡੈਂਟਸ, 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 ਕੀ ਬਾਤ ਆ ਬਾਈ। ਲਓ ਬਈ, ਫਸਟ ਕਾਪੀਆਂ ਆ ਗਈਆਂ। ਠੀਕ ਆ, ਆ ਜਾਓ ਜਿਨ੍ਹਾਂ ਨੇ ਲੈਣੀ ਆ, ਸਾਡੀ ਸ਼ਾਪ ਤੇ ਆ ਜਾਓ। ਠੀਕ ਆ ਮੁੰਡਿਓ, ਤੁਸੀਂ ਕਿੱਦਣ ਦੇ ਮੰਗਦੇ ਸੀਗੇ। ਠੀਕ ਆ, ਵਾਧੂ ਮਾਲ ਆ ਗਿਆ ਹੁਣ ਸਾਡੇ ਕੋਲ।
ਹੁਣ ਕਿ ਅੱਗੀ ਕੱਢਣੀ ਬਾਬੇ ਕਿਰਪਾ ਨਾਲ।
ਹਾਂ, ਆ ਜਾਓ ਬਸ ਜਿਹਨੇ ਲੈਣ ਵਾਸਤੇ ਆਉਣਾਗਾ। ਆਉਣਾ ਕਿੱਥੇ ਆ? Handiaya Road, Barnala, opposite D Mart, Ganpati Square, CV and Sethi shoes. ਆ ਜਾਓ ਕਿਰਾਂ ਜਿਹਨੇ ਵੀ ਲੈਣੇ ਆ। ਪੂਰੀਆਂ ਘੈਂਟ ਚੀਜ਼ਾਂ। ਇੱਧਰ ਕੁੜੀਆਂ ਵਾਲੇ ਸ਼ੂਜ਼ ਵੀ ਆ ਗਏ। ਦੋ ਸ਼ੂਜ਼ ਤਾਂ ਮੈਨੂੰ ਗਿਫਟ ਕਰ ਦੇਣੇ ਆ ਇਹਨਾਂ ਨੇ, ਕਿਉਂਕਿ ਇਦਾਂ ਨਾ ਫਿਰ ਬਸ ਪਿਆਰ ਹੀ ਇੰਨਾ ਗਾ ਵੀ ਦੋ ਸ਼ੂਜ਼ ਤਾਂ ਮੈਨੂੰ ਗਿਫਟ ਕਰਦੇ ਨੇ, ਹਨਾ ਬਈ?
ਹਾਂਜੀ ਹਾਂਜੀ।
ਲਓ ਬਈ ਗਾਇਸ, ਬੁਟੀਕ ਦੇ ਕੰਮ ਕਰਕੇ ਆਉਣੇ ਆਪਾਂ।
ਆ ਚਿੜੀਆਂ ਵਾਲਾ ਤਾਂ ਦੇਖ ਲੈ।
ਹਾਂ, ਸੋਹਣਾ ਬਣਿਆ ਯਾਰ, ਆ ਜਾ।
ਆ ਗਿਆ, ਆ ਗਿਆ, ਆ ਗਿਆ।
ਠੀਕ ਹੈ, ਜੁਐਲਰੀ ਬਾਕਸ ਦੇ ਮੈਨੂੰ ਟੋਨੀ ਤੋਂ, ਵੱਡੇ ਲਿਫਾਫੇ ਚ ਪਾ ਕੇ। ਨਾਲੇ ਸ਼ਰਨ ਨੂੰ ਅੱਜ ਮੈਂ ਟੌਪਸ ਲਿਆ ਕੇ ਦੇਣੇ ਆ,
ਗੋਲ ਗੋਲ ਨਿੱਕੀ ਨਿੱਕੀ ਨੇ, ਛੋਟੇ ਛੋਟੇ।
ਇੱਕ ਇਹਨੂੰ ਵੀ ਲਿਆ ਕੇ ਦੇਣੇ ਨੇ। ਇਹ ਨਹੀਂ ਰੱਜਦੀਆਂ। ਆ ਪਾਤੀਆਂ, ਪਾਤਾ ਸਾਰਾ ਕੁਛ ਇਹ ਚ ਵਿੱਚ ਹੀ ਆ। ਬਸ ਠੀਕ ਆ। ਲਓ ਲਓ
ਪਾ ਦੇ ਲਿਫਾਫੇ।
ਕਿ ਪਤਾ ਲੱਗ ਇਹਦੀ ਵੀਡੀਓ ਬਣਾਉਣੀ।
ਬਈ, ਨਵੀਂ ਵੈਰਾਈਟੀ ਆ ਗਈ ਬਈ। ਸੌਰੀ, ਮੈਂ ਉਹਦੇ ਭਰਾ ਤੋਂ ਮਾਫੀ ਮੰਗਦੀ ਆ ਕਿਉਂਕਿ ਮੈਂ ਜੁਐਲਰੀ ਲੈ ਗਈ, ਮੈਂ ਤੋਂ ਸ਼ੂਟ ਨਹੀਂ ਹੋਇਆ, ਹੋਇਆ ਵੀ ਨਹੀਂ।
ਹਾਂ,
ਫਿਰ ਅੱਜ ਮੈਂ ਸੂਟ ਉਹ ਪਾਏ ਵੀ ਨਹੀਂ, ਮੈਂ ਕਿਹਾ ਦੁਬਾਰੇ ਲੈ ਜੂ। ਓ ਮਾਈ ਗॉड,
ਆਹ ਜਿਊਲਰੀ ਆਈ ਹੈ ਨਿਊ ਸਬਿਆਸਾਚੀ, ਬਹੁਤ ਟ੍ਰੈਂਡ ਹੈ ਇਹਨਾਂ ਦਾ। ਇਹਦੇ ਚ ਈਅਰਿੰਗ, ਟੌਪ ਸਾਰੇ ਆਏ।
ਲਓ ਬਈ, ਸਬਿਆਸਾਚੀ ਵਾਲੇ ਜਿਹੜੇ ਹਿਸਾਬ ਨਾਲ ਵੇਚਦੇ ਆ, ਉਹਦੇ ਨਾਲੋਂ ਸਾਡਾ ਪ੍ਰਾਈਸ ਬਹੁਤ ਜੈਨੂਅਨ ਆ,
ਸ਼ੂਟ ਕੀ ਕਰਾਂ, ਕੰਮ ਹੀ ਬਾਹਲਾ ਕਿਆ, ਕੰਮ ਤੋਂ ਨਹੀਂ ਟਾਈਮ ਮਿਲਦਾ।
ਬਹੁਤ ਜੈਨੂਅਨ ਆ ਸਾਡਾ ਪ੍ਰਾਈਸ। ਲਓ ਕਰ ਲਓ ਬਾਈ ਜੀ, ਜਿਹੜੀਆਂ ਕੁੜੀਆਂ ਨੂੰ ਬ੍ਰਾਂਡ ਦਾ ਚਾਅ ਗਾ।
ਅੱਧਾ ਸੱਚ।
ਹਾਂ, ਆ ਚੱਕੋ।
ਈਅਰਿੰਗ ਵੀ ਖੋਲ ਦੇ ਨਾਲ।
ਲਓ ਬਈ, ਕਿਆ ਬਾਤ ਆ।
ਸ਼ੂਟ ਸ਼ਾਟ ਦਾ ਟਾਈਮ ਕੱਢ ਥੋੜਾ ਜਿਹਾ ਕਰੀਏ।
ਖੜਦੀ ਆ ਵੀਰੇ, ਦੋਨੇ ਭੈਣ ਭਰਾਵਾਂ ਦੀ ਇੱਕ ਦੂਜੇ ਬਿਨਾਂ ਗਤੀ ਹੋਈ ਨਹੀਂ ਹੈਗੀ।
ਗਤੀ ਨਹੀਂ, ਗਤੀ ਨਹੀਂ।
ਅੱਜ ਪਰ ਮੈਂ ਟਾਈਮ ਕੱਢ ਕੇ ਆਈ ਆ, ਮੈਂ ਕਿਹਾ ਵੀ ਇੱਕ ਅੱਧੀ ਵੀਡੀਓ ਤਾਂ ਬਣਾ ਕੇ ਆਵਾਂ ਮੈਂ।
ਇੱਕ ਆਹ ਬੜੀ ਜਿਹੀ ਵੀ, ਇੱਕ ਆਹ ਖੋਲ ਦੇ।
ਕਸ਼ਮੀਰੀ ਚੋਕਰ, ਇਹਨਾਂ 'ਚ ਕਲਰ ਆ ਜਾਣਗੇ।
ਤੁਸੀਂ ਨਾ ਇੱਕ ਚੀਜ਼ ਹੋਰ ਕਰੋ, ਇੱਕ ਚੀਜ਼ ਤੁਹਾਨੂੰ ਹੋਰ ਦੱਸੂੰਗੀ।
ਡਿਸਪਲੇ ਟਰੇ ਲਓ, ਡਿਸਪਲੇ ਟਰੇ ਮਾੜੀ।
ਇੱਕ ਨਾ ਤੁਸੀਂ ਆਪਦੇ ਹੱਥਾਂ ਤੇ ਬਲੈਕ ਦਸਤਾਨੇ ਚੜਾ ਕੇ ਫਿਰ ਜ਼ਰੂਰ ਦਿਖਾਇਆ ਕਰੋ ਆਹ ਚੀਜ਼।
ਨਹੀਂ, ਸਾਡੇ ਹੱਥ ਬਹੁਤ ਸਾਫ਼ ਨੇ।
ਉਹ ਨਹੀਂ, ਇਹਦੀ ਲੁੱਕ ਅਲੱਗ ਪੈ ਜਾਂਦੀ ਹੈ ਇਸ ਚੀਜ਼ ਦੀ, ਸਮਝਦੇ ਨਹੀਂ ਤੁਸੀਂ।
ਹਾਂ, ਨਹੀਂ, ਮੈਂ ਤਾਂ ਹੀ ਤਾਂ ਕਹਿੰਦਾ, ਮੈਂ ਕਿਹਾ ਡਿਸਪਲੇ ਬਲੈਕ ਖੋਲੋ ਨਾ, ਉਹਦੇ ਉੱਤੇ ਲਾਓ ਨਾ ਸ਼ੀਸ਼ੇ ਉੱਤੇ, ਨਹੀਂ ਦਿਖ ਰਿਹਾ।
ਹਾਂ, ਇਹ ਤੇ ਬਲੈਕ ਤੇ ਰੱਖੀ ਹੋਵੇ, ਜਿਵੇਂ ਆਹ ਚੀਜ਼ਾਂ ਚਮਕ ਰਹੀਆਂ ਉਦਾਂ, ਕਿਆ ਬਾਤ ਹੀ ਲੱਗੇ। ਲਓ ਬਈ, ਜਿਹੜੀਆਂ ਕੁੜੀਆਂ ਨੂੰ ਸਬਿਆਸਾਚੀ ਦਾ ਚਾਅ ਗਾ, ਆਹ ਚੱਕੋ ਬਈ, ਕਰੋ ਬਾਈ। ਠੀਕ ਹੈ, ਲਿਆਓ ਬਈ, ਕਿਆ ਬਾਤ ਆ। ਲਓ ਜੀ,
ਕਸ਼ਮੀਰੀ ਏਅਰਿੰਗ ਦੇ ਜਿਹੜੇ ਨਵੇਂ ਆਏ ਆ, ਤਿੰਨ ਚਾਰ ਡੱਬੇ ਪਾ
ਲਓ, ਨਵੇਂ ਡਿਜ਼ਾਈਨ ਆਏ ਨੇ ਇਹ ਸਾਰੇ, ਜਿਨ੍ਹਾਂ ਨੇ ਵੀ ਬਾਏ ਕਰਨਾ ਬਈ ਕਰ ਸਕਦੇ। ਠੀਕ ਹੈ ਜੀ।
ਆਹ ਥੱਲੇ ਏਅਰਿੰਗਸ ਨੇ।
ਮੈਂ ਵੀ ਅੱਜ ਮੇਰੀ ਜਠਾਣੀ ਵਾਸਤੇ ਏਅਰਿੰਗ ਲੈਣ ਆਈ।
ਇੱਕ ਇਹਦਾ ਪਾਈਓ ਵੀਰੇ,
ਓ ਵਾਓ, ਇਹ ਮੇਰੇ ਬਹੁਤ ਸੋਹਣੇ ਲੱਗਣਗੇ ਪਾਏ ਹੈਂ।
ਤੁਹਾਡਾ ਪੈਟ ਡਿਜ਼ਾਈਨ ਕੁਆਂਟੀਟੀ ਕਹਿ ਦੀ, ਉਹ ਆ ਗਿਆ ਵਾਲਾ
ਓ ਯੈਸ, ਆ ਚੱਕੋ ਬਈ, ਕੁਆਂਟੀਟੀ ਵਾਧੂ ਆ ਗਈ।
ਰੀਸਟਾਕ ਹੋ ਚੁੱਕਾ ਹੈ।
ਜਿਹੜੀ ਮੈਂ ਜਾਗੋ ਵਾਲੇ ਸੂਟ ਨਾਲ ਪਾਈ ਸੀ ਏਅਰਿੰਗ, ਅੱਜ ਮੈਂ ਦੁਬਾਰੇ ਪਾਉਂਗੀ। ਵੀਡੀਓ ਪਾ ਕੇ ਲਿਖ ਦੂੰਗੀ ਵੀ DM for order.
ਇਹਦਾ ਪਾ ਦਿਓ ਵੀਰੇ,
Restock ਹੋ ਗਿਆ।
ਕਰ ਦਿਓ, ਪਾ ਦਿਓ ਵੀਡੀਓ ਪਾ ਦਿਓ।
ਹਾਂ, ਰੀਸਟਾਕ ਹੋ ਗਿਆ, ਚੱਕੋ, ਲੈ ਲਓ ਜਿਹਨੇ ਲੈਣਾ।
ਇਹ ਕਸ਼ਮੀਰੀ ਦੇ ਡੱਬੇ ਨੇ, ਕਿੰਨੇ ਨੇ ਸੈਂਡਲ ਸੈੱਟ ਮੈਂ ਨਹੀਂ
ਹਾਏ, क्या करूं, क्या बोलूं मैं इसके लिए, I have no words.
ਆ ਦੇ ਕੰਟਰਾਸਟ ਤੁਸੀਂ ਲੈਣੀ ਵੀਰੇ।
ਵਧੀਆ, ਮੈਂ ਪੁਰਾਣੀ ਜੁਐਲਰੀ ਵਾਪਸ ਕਰ ਗਈ।
ਸੂਟ ਸੋਚੋ, ਸੂਟ ਸੋਚੋ ਕਿਹੜਾ ਪਾਉਣਾ ਇਹਦੇ ਨਾਲ।
ਸੂਟ ਤਾਂ ਕੋਈ ਮਰਜ਼ੀ ਪਾ ਲਾਂ।
ਆ ਲਓ, ਇੱਕ ਆ ਦਿਖਾਓ, ਆਈਟਮ ਖੋਲੋ।
ਇੱਕ ਯਾਰ ਮਹਿੰਦੀ ਨੂੰ ਕਰਨਾ ਪ੍ਰੋਗਰਾਮ ਵੀ, ਘਰ ਦਾ ਪ੍ਰੋਗਰਾਮ ਹੀ ਹੈ।
ਹੈਂ ਹਾਏ,
ਕਿੰਨੇ ਕੁ ਪੈਸੇ ਲੈਂਦਾ ਉਹ ਬ੍ਰਾਈਡਲ ਦੇ?
ਇਹਦੇ ਨਾਲ ਪੈਸੇ ਦੇਖੋ।
ਉਹ
ਚੱਲੋ ਕੋਈ ਨਾ।
ਆ ਦੇਖੋ, ਆ ਦੇਖੋ, ਆ ਬਸ ਥੋੜੇ ਸ਼ਾਈਨ ਜਿਹੇ 'ਚ ਨੇ ਹਨਾ,
ਇਹਨਾਂ ਸਿਲਵਰ ਆਊਟਲਾਈਨ ਆ ਗਈ, ਉਹਨਾਂ ਨਾਲ ਗੋਲਡਨ।
ਉਹਨਾਂ ਗੋਲਡਨ ਆ ਗਈ। ਲਓ ਬਈ, ਲਓ ਬਈ ਗਾਇਸ, ਮੈਂ ਮੇਰੇ ਮੁੰਡਿਆਂ ਦੀ ਸ਼ਾਪਿੰਗ ਕਰ ਲਈ, ਵੱਡੇ ਦੀ ਵੀ ਛੋਟੇ ਦੀ ਵੀ, ਦੋਨਾਂ ਦੇ ਕੱਪੜੇ ਲੈ ਲਏ। ਤੁਸੀਂ ਵੀ ਸੋਹਣੇ ਸੋਹਣੇ ਕੱਪੜੇ ਲੈਣੇ ਆ ਤਾਂ ਲਿਟਲ ਮੀ ਵਾਲਿਆਂ ਦੇ ਆ ਕੇ ਕੱਪੜੇ ਲੈ ਸਕਦੇ ਹੋ। ਠੀਕ ਹੈ ਭਾਈ, ਹੁਣੇ ਕਰ ਦੋ ਪੈਕ ਰਾਜੀ। ਲਓ ਬਈ ਗਾਇਸ, ਵੀਰੇ ਨੇ ਲੈ ਲਿਆ ਫੋਨ, ਰਾਜੂ ਵੀਰੇ ਨੇ, ਵੱਡੇ ਵੀਰੇ ਨੇ 15 ਪ੍ਰੋ ਮੈਕਸ। ਠੀਕ ਹੈ, ਵੀਰੇ ਤੋਂ ਲਵਾਂਗੇ ਅੱਜ ਆਪਾਂ ਪਾਰਟੀ। ਤੇ ਆਪਾਂ ਨਾਲੇ ਲੈ ਲਿਆ ਅੱਜ ਜੁਝਾਰ ਵਰਗਿਆਂ ਦੇ ਕੱਪੜੇ, ਉਹ ਪਏ ਆ ਘਰੇ, ਕੱਪੜੇ ਲੈ ਕੇ ਜਾਵਾਂਗੇ। ਓਹੋ, ਤੇਰਾ ਮੋਟੂ ਜੀ ਨਹੀਂ ਸੀ ਲੱਗ ਰਿਹਾ, ਤੇਰਾ ਮੋਟੂ ਮੇਰੇ ਬਿਨਾਂ ਨਹੀਂ ਸੀ ਜੀ ਲੱਗ ਰਿਹਾ, ਮੋਟੂ ਤੇਰਾ ਮੇਰੇ ਬਿਨਾਂ ਨਹੀਂ ਸੀ ਜੀ ਲੱਗ ਰਿਹਾ, ਹੈਨਾ? ਸਿਰ ਦੁਖੀ ਜਾਂਦਾ, ਗੋਲੀ ਲੈ ਲੈਂਦੇ ਹੈਂ। ਲਓ ਬਈ, ਮੈਂ ਲੈ ਕੇ ਆਈ ਹੂੰ ਅੱਜ ਉਹ ਬੱਲੇ, ਮੰਮੀ ਤਾਂ ਕੱਪੜੇ ਪ੍ਰੈਸ ਕਰੀ ਜਾਂਦੇ ਨੇ, ਕੁੜਤਾ ਪਜਾਮਾ। ਮੈਂ ਲੈ ਕੇ ਆਈ ਹੂੰ ਅੱਜ ਕੱਪੜੇ, ਗੁੰਤਾਸ ਤੇ ਜੁਝਾਰ ਦੇ ਕੱਪੜੇ। ਯੇ ਸੋਹਣੇ ਕੱਪੜੇ ਲੈ, ਤੈਨੂੰ ਤਾਂ ਖੇਡਾਂ ਹੀ ਲੱਗਦੀਆਂ ਰਹਿੰਦੀਆਂ ਨੇ ਹਰ ਵਕਤ।
ਮੈਨੂੰ ਲੱਗਿਆ ਹੋਰ ਚੀਜ਼ ਹੋਊਗੀ।
ਹੈ
ਐਡਾ ਵੱਡਾ ਹੋ ਗਿਆ ਖੇਡਾਂ।
ਖੇਡਾਂ, ਐਡਾ ਵੱਡਾ ਹੋ ਗਿਆ, ਕਹਿੰਦਾ ਮੈਨੂੰ ਲੱਗਿਆ ਕਿਤੇ ਖੇਡਾਂ ਲੈ ਕੇ ਆਏ ਹੋ। ਲੈ ਦੇ ਟੀਵੀ ਆ ਚੱਕ, ਦਾਦੀ ਤੋਂ ਪੈ ਗਈਆਂ ਗਾਲਾਂ ਜੀ ਗੁੰਤਾਸ ਦੇ, ਕਹਿੰਦੇ ਟੀਵੀ ਨੂੰ ਅੱਗ ਲੱਗ ਜਾਂਦੀ ਹੈ ਛੇਤੀ।
ਅੱਗੇ ਛੇ।
ਮੈਂ ਗਾਣੇ ਲਾਉਂਗਾ ਫਿਰ।
ਇੱਧਰ ਮੇਰੇ ਪੁੱਤ ਨੇ ਜੂੜਾ ਰੱਖਣਾਗਾ, ਇਹ ਵਾਲ ਹੋ ਗਏ ਵੱਡੇ ਹਨਾ ਪੁੱਤ।
ਮੈਂ ਬੰਦ ਕਰਤਾ ਇਧਰੋਂ, ਹਜੇ ਕੱਪੜੇ ਦੇਖ ਲੈ ਪਹਿਲਾਂ।
ਲਾ।
ਕੱਪੜੇ ਦੇਖ ਰਹੀ ਹੈ, ਫਿਰ ਦਾਦੀ ਵੀ ਦੇਖੂਗੀ,
ਬਾਅਦ ਚ ਦੇਖ ਲਈ ਲਾ ਲਈ।
ਮੰਮਾ ਵੀ ਆਉਂਦੇ ਆ
ਦਾਦੀ ਯਾਰ, ਉਂਗਲੀ ਦੱਬਣੀ ਆ, ਹੋਰ ਕੀ ਕਰਨਾਗਾ?
ਯਾਰ। ਦਾਦੀ ਯਾਰ ਫਿਰ 2 ਮਿੰਟ ਰੁਕ ਜਾ ਯਾਰ। ਦੇਖ ਲਓ ਗਾਇਸ, ਜਮੀ ਨਹੀਂ ਸੁਣਦਾ ਗੁੰਤਾਸ ਤਾਂ, ਜਮੀ ਸਾਡੀ ਗੱਲ ਨਹੀਂ ਸੁਣਦਾ ਹੈਗਾ, ਬਹੁਤ ਖਰਾਬ ਆ।
ਆਖੇ ਨਹੀਂ ਲੱਗਦਾ ਇਹ।
ਉਧਰ ਉਹ ਮਾਂ ਪੁੱਤ ਆਉਂਦੀ ਨਹੀਂ ਹੈਗੇ ਬਾਹਰੋਂ ਦੋਨੇ ਜਾਣੇ, ਉਹਨਾਂ ਦੋਨਾਂ ਨੂੰ ਹੀ ਮੈਨੂੰ ਲੱਗਦਾ ਕੁੱਟ ਕੇ ਲਿਆਉਣਾ ਪਊ ਅੱਜ। ਲੈ ਵੀ ਮੋਟੂ, ਬਹੁਤ ਬਹੁਤ ਮੁਬਾਰਕਾਂ ਤੁਹਾਡੇ ਹਸਬੈਂਡ ਨੇ, ਤੁਹਾਡੇ ਹੱਬੀ ਜੀ ਨੇ, ਤੁਹਾਡੇ ਘਰ ਵਾਲੇ ਨੇ ਫੋਨ ਲਿਆਂਦਾ ਜੀ 15 ਪ੍ਰੋ ਮੈਕਸ। ਤਰੱਕੀ ਦੇ ਰਾਹ ਤੇ ਚੱਲ ਪਏ ਅਸੀਂ ਦੋਨੇ ਭੈਣ ਭਰਾਵਾਂ ਕੋਲ ਇੱਕੋ ਜਿਹੇ ਫੋਨ ਨੇ ਹੁਣ, ਸਾਡੇ ਕੋਲ ਸੇਮ ਸੇਮ ਫੋਨ ਹੋ ਗਏ। ਲਓ
ਮੇਰੇ ਕੋਲ
ਮੋਟੂ, ਤੈਨੂੰ ਨੀਡ ਹੀ ਨਹੀਂ ਹੈਗੀ ਯਾਰ, ਉਹੀ ਤਾਂ ਗੱਲ ਆ।
ਹੋਰ ਮੈਨੂੰ ਨੀਡ ਨਹੀਂ ਹੈਗੀ ਜੀ, ਨਹੀਂ ਕਰ।
ਤੂੰ ਤਾਂ ਇਹ ਵੇਚਣ ਨੂੰ ਫਿਰਦਾ ਸੀ, ਸ਼ੁਕਰ ਹੈ ਇਹ ਵੀ ਅਸੀਂ ਰਖਵਾਈ ਬੈਠੇ ਧੱਕੇ ਨਾਲ। ਦੇਖੋ ਕੱਪੜੇ
ਵਾਓ, ਨਿੱਕੇ ਨਿੱਕੇ ਚਸ਼ਾ ਹਜ਼ਾਰ ਹਜ਼ਾਰ
ਮੰਮੀ ਦੇਖਿਓ, ਬਲੈਕ ਹੁੱਡੀ ਲਿਆਂਦੀ ਇੱਕ, ਇੱਕ ਇਹਦੇ ਨਾਲ ਦੀ ਮੈਂ ਗ੍ਰੀਨ ਵੀ ਲਿਆਂਦੀ, ਦੇਖੀ।
ਨਾਲ ਲੋਰ ਲੋਰ ਤਾਂ ਨੀਵੀਂ ਹੋ ਉਹ ਉੱਤੋਂ ਫੋਲ।
ਮੈਂ ਕਿਹਾ ਉਹ ਕਰ ਦਾਂਗੇ ਥੋੜੀ ਜਿਹੀ।
ਹਾਂ, ਇਹ ਆਈ ਆਉਂਦੇ ਹੁੰਦੇ ਲੋਰਾਂ ਨੀਵੀਆਂ ਹੁੰਦੇ ਨਾ, ਉੱਪਰੋਂ ਠੀਕ ਆ ਜਾਂਦਾ।
ਆਹ ਦੇਖਿਓ, ਆਹ ਦੇਖਿਓ ਹੁੱਡੀ।
ਉਹ ਡਾਲਾ ਉਹਨੂੰ ਅੰਦਰ ਵਾੜ ਤਾ।
ਨਾ ਆਉਣ ਤੋਂ ਕੋਈ ਗੱਲ ਨਹੀਂ, ਲੜੀ ਜਾਣ ਦੋ।
ਆਉਂਦਾ ਨਹੀਂ, ਅੰਦਰ ਨਹੀਂ ਆਉਂਦਾ। ਉਹ ਕਹਿੰਦਾ ਗੇਟ ਖੋਲ।
ਆਹ ਟਰੈਕ ਸੂਟ ਦੇਖੋ,
ਵਾਓ, ਵੈਲਵਟੀ।
ਦੇਖ ਲੈ ਮੰਮੀ,
ਹਾਂ, ਦੇਖਿਓ ਮੰਮੀ,
ਹਾਂ, ਬਹੁਤ ਸੋਹਣਾ।
ਤੇ ਆਹ ਦੇਖਿਓ,
ਕਿੰਨਾ ਪਿਆਰ। ਮੈਨੂੰ ਆਹ ਸਟੱਫ ਬਹੁਤ ਪਿਆਰਾ ਲੱਗਦਾ, ਮੈਨੂੰ ਬੱਚਿਆਂ ਦੇ ਕੱਪੜੇ ਆਹ ਵਧੀਆ ਲੱਗਦੇ ਨੇ।
ਮੈਨੂੰ ਵੀ ਬੜਾ ਵਧੀਆ ਲੱਗਦਾ। ਆਹ ਦੇਖਿਓ,
ਆਹ ਦੇਖ, ਘੈਂਟ ਹੈ।
ਤੇ ਇੱਕ ਆਹ ਸਵੈਟਰ ਦੇਖੋ।
ਹਾਂ, ਵਾਈਟ ਆ ਕਲਰ ਉਹਨੇ ਲਿਟਲ ਮੀ ਵਾਲਿਆਂ ਨੇ ਪਾਇਆ ਹੋਇਆ ਸੀ ਹਨਾ, ਇਹ ਉਹੀ ਹੈ ਨਾ ਇਹ।
ਹਾਂ, ਫਿਰ ਮੈਂ ਇੱਕ ਲੈ ਆਂਦਾ। ਠੀਕ ਹੈ ਮੰਮੀ, ਸਵੈਟਰ ਲਿਆਂਦਾ, ਮੈਂ ਕਿਹਾ ਥੱਲੇ ਦੀ ਪੈ ਜਾ ਕਰੋ।
ਸੌਫਟ ਕਿੰਨਾ ਦੇਖੀ ਮੰਮੀ।
ਬਹੁਤ ਸੌਫਟ ਹੈ।
ਹਾਂ,
ਕੱਪੜਾ ਮੰਮੀ ਦੇਖ, ਕੋਈ ਮੋੜਨ ਵਾਲਾ ਤਾਂ ਨਹੀਂ ਇਹਨਾਂ ਚੋਂ।
ਨਹੀਂ, ਬਹੁਤ ਸੋਹਣੇ ਆ।
ਹੁਣ ਮੇਰੇ ਵੱਡੇ ਮੁੰਡੇ ਦੇਖ ਲਓ, ਆਹ ਲੋਅਰ ਗ੍ਰੇ ਕਲਰ ਦੀ।
ਆ ਹਾਂ
ਆ ਜਾ ਪੁੱਤ, ਮੈਂ ਤਾਂ ਉਦੋਂ ਦੀ ਬੁਲਾਈ ਜਾਂਦੀ ਹਾਂ, ਦੇਖੀ ਐਡਾ ਗੰਦਾ ਜਵਾਕ, ਦੇਖ ਲਾ ਫੋਨ ਉਹ ਲਾ ਕੇ ਬਹਿ ਗਿਆ ਟੀਵੀ। ਜੇ ਕੋਈ ਖੇਡ ਲਿਆਂਦੀ ਹੁੰਦੀ।
ਹਾਂ, ਆ ਇੱਕੋ ਜਿਹੇ ਹੋ ਗਏ ਹਨਾ ਇਹਨਾਂ ਦੇ।
ਆ ਦੇਖ ਲੈ ਪੁੱਤ ਲੋਅਰ। ਹਾਂ, ਆ ਲਿਆਂਦਾ ਮੈਂ ਇੱਕ ਗੁੰਤਾਜ ਨੂੰ,
ਦੇਖ ਲੈ ਪੁੱਤ।
ਠੀਕ ਹੈ,
ਸੋਹਣਾ।
ਇਹਨੂੰ ਕੱਪੜੇ ਕੁਪੜਿਆਂ ਬਾਰੇ ਪਤਾ ਹੀ ਨਹੀਂ।
ਆ ਗੁੰਤਾਜ ਨੂੰ ਸਵੈਟਰ ਲਿਆਂਦਾ, ਆ ਇੱਕ ਟਰੈਕ ਸੂਟ ਲਿਆਂਦਾ।
ਰੈਡ ਇਹਨੂੰ ਕੱਪੜਾ, ਵਾਓ।
ਇਹ ਤਾਂ ਲਾਲ ਕਲਰ ਹੀ, ਇਹ ਤੇ ਬਾਹਲਾ ਜੱਚਦਾ।
ਬਾਹਲਾ ਜੱਚਦਾ ਇਹਦੇ, ਮੈਂ ਤਾਂ ਲਿਆਂਦਾ। ਇੱਕ ਹੋਰ ਲਿਆਂਦਾ, ਇੱਕ ਮੈਨੂੰ ਬਾਹਲਾ ਪਸੰਦ ਸੀਗਾ ਗੈਪ ਦਾ। ਹਾਏ, ਆ ਤਾਂ ਮੈਨੂੰ ਬਾਹਲਾ ਹੀ ਸੋਹਣਾ ਲੱਗਿਆ, ਬਸ ਪੁੱਛਿਓ ਹੀ ਨਾ, ਟੂ ਮੱਚ ਪ੍ਰੀਟੀ ਲੱਗ ਰਿਹਾ ਸੀਗਾ ਮੈਨੂੰ ਇਹ, ਕਿਉਂਕਿ ਹਾਂ, ਕਿਉਂਕਿ ਇਹਦੀ ਲੋਅਰ ਵੀ ਖੁੱਲੀ ਸੀ।
ਅੱਛਾ, ਜਿਹੜਾ ਤੂੰ ਦੇਖਿਆ ਸੀ। ਹਾਂ, ਸਟੱਫ ਵੀ ਸੋਹਣਾ ਹੈ ਨਾ। ਸਾਰੇ ਲਿਟਲ ਮੀ ਦੇ ਸੋਹਣੇ ਹੁੰਦੇ ਲਿਟਲ ਮੀ ਦੇ ਕੱਪੜੇ ਨਾ।
ਹਾਂ, ਠੀਕ ਹੈ ਜੀ, ਲਓ
ਲਿਟਲ ਮੀ ਸਾਰੇ।
ਠੀਕ ਹੈ ਪੁੱਤ, ਦੇਖੋ ਟਰੈਕ ਸੂਟ ਪਾ ਕੇ ਦੇਖੋ, ਇੱਕ ਪਾ ਕੇ ਦਿਖਾ ਦੇ ਪੁੱਤ ਮੈਨੂੰ, ਆ ਜਾ। ਇਹ ਰਿੱਕੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਬ੍ਰਦਰ ਜੀ ਫੋਨ ਲਿਆਏ ਨੇ।
ਮੈਂ ਵੀ ਲੈ ਆਉਣਾ।
ਤੁਸੀਂ ਤਾਂ ਕਵਰ ਲੈ ਕੇ ਆਏ ਹੋ ਨਵਾਂ। ਫੋਨ ਥੋੜਾ ਲੈ ਕੇ ਆਏ ਹੋ। ਲੈ ਮੋਟੂ, ਮੈਂ ਲੈ ਆਇਆ ਤੇਰੇ ਟੌਪਸ। ਓ ਨਾਈਸ।
Wow, nice.
ਉਹ ਖੋਲ ਕੇ ਦਿਖਾਓ। ਆਹ ਆਪਾਂ 21 ਤਰੀਕ ਨੂੰ ਪਾਵਾਂਗੇ।
ਆਹ ਤਾਂ ਮੈਨੂੰ ਬਹੁਤ ਵਧੀਆ।
21 ਤਰੀਕ ਨੂੰ ਗਾਇਜ਼ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ 21 ਤਰੀਕ ਨੂੰ ਰਿੱਕੀ ਤੇ ਵੱਡੇ ਵੀਰੇ ਦਾ ਬਰਥਡੇ ਹੈ। Happy birthday to you to you. ਤੁਹਾਨੂੰ ਅਸੀਂ ਉਦੋਂ ਪਾ ਕੇ ਦਿਖਾਵਾਂਗੇ। ਜੇ ਤੁਸੀਂ ਇਹਦੇ ਵਿੱਚ ਲੈਣੇ ਹੋਏ ਨਾ, ਸਾਰੇ ਕਲਰ ਹੈਗੇ ਆ ਉਹਨਾਂ ਕੋਲ ਟੋਨੀ ਦੀ ਹੱਟੀ ਤੇ, ਸਾਰੇ ਕਲਰ। ਕਿਵੇਂ ਲੱਗਿਆ?
ਵਾਓ, ਹਨਾ, ਕਿੰਨਾ ਸੋਹਣਾ, ਕਿੰਨਾ ਸੋਹਣਾ।
ਆ ਟੌਪਸ ਨੇ।
ਤੂੰ ਆਪਦਾ ਨਹੀਂ ਲਈ, ਤੂੰ ਆਪਦਾ ਨਹੀਂ ਲਈ, ਤੂੰ ਆਪਦਾ ਨਹੀਂ ਲਈ।
ਕੀ ਕਹਿੰਦੇ ਹੋ? ਆਪਦਾ ਵੀ ਲੈ ਕੇ ਆਇਆ, ਦਿਖਾਵਾਂ ਮੈਂ ਵੀ? ਆ ਦੇਖੋ, ਆ ਇਹਦੇ ਨਾਲ ਵੀ ਪਏ ਆ।
ਮਨਪ੍ਰੀਤ, ਮਨਪ੍ਰੀਤ, ਤੂੰ ਐ ਸੋਚ।
ਦੇਖੋ, ਆ ਵੀ ਬੜੇ ਸੋਹਣੇ ਲੱਗਿਆ ਕਰਨਗੇ, ਹਨਾ? ਮੁਬਾਰਕਾਂ ਵੀਰੇ, ਕੰਗ੍ਰੈਚੁਲੇਸ਼ਨ। ਮੈਂ ਵੀਰੇ ਤੋਂ ਮੰਗੀ ਪਾਰਟੀ, ਮੈਨੂੰ ਕਹਿੰਦਾ ਕੱਲ ਨੂੰ ਚਾਹ ਨਾਲ ਪਕੌੜੇ, ਕਹਿੰਦਾ ਕੱਲ ਨੂੰ ਚਾਹ ਨਾਲ ਪਕੌੜੇ ਖਾਣੇ।
KFC ਇੱਕ ਅੱਧਾ ਪੀਸ ਲੈ, ਦੋ ਪੀਸ ਲੈ ਕੇ ਜਾ ਅੱਜ, ਦੋ ਤਿੰਨ ਕਰ
ਪੁੱਛ ਲੈ ਵੀਰੇ, ਫੋਨ ਦਿਖਾ ਪਹਿਲਾਂ।
ਖਾ ਲਾ।
ਖੜ ਜਾ, ਪਹਿਲਾਂ ਮੈਂ ਮੇਰੇ ਭਾਈ ਦਾ ਫੋਨ ਦੇਖ ਲਾਂ। ਅਰੇ ਕੀ ਬਾਤ, ਕੀ ਬਾਤ, ਨਾਈਸ ਵਾਲਪੇਪਰ ਵੀ ਲੱਗ ਗਿਆ ਹੈਗਾ ਈ।
ਠੀਕ ਹੈ। ਪਹਿਲਾਂ ਹਾਂ,
ਉਹੀ ਹੈ, ਪਹਿਲਾਂ ਵਾਲੀ ਹੈ ਬਸ।
ਠੀਕ ਹੈ ਫਿਰ।
ਇਹ ਮੈਂ ਦੇਖੀ ਨਹੀਂ।
ਘਰ ਵਾਲੀ ਨਹੀਂ ਬਦਲੀ।
ਦੇਖੀ ਲੈ, ਉਹ ਨਾ ਬਸ ਹੋਰ ਨਾ ਕੁਛ,
ਫੋਨ ਬਦਲਿਆ।
ਨਹੀਂ, ਫੋਨ ਦੇ ਬਾਲ ਪੇਪਰ ਉਹੀ।
ਹੋਰ ਨਾ ਮੋਟੂ ਕੁਛ ਬੋਲਦੀ ਕਿਤੇ ਐਕਸਾਈਟਮੈਂਟ ਚ।
ਕੋਈ ਐਕਸਾਈਟਮੈਂਟ ਨਹੀਂ ਮੈਨੂੰ ਇਹ ਗੱਲਾਂ ਦੀ ਐਕਸਾਈਟਮੈਂਟ।
ਮੋਟੂ, ਤੈਨੂੰ ਫੋਨ ਦਾ ਕੋਈ ਉਹ ਨਹੀਂ ਹੋਣਾ।
ਫੋਨ ਬਹੁਤ ਸਾਫ ਆ,
ਨਾ ਨਾ, ਜਮੀ ਨਹੀਂ।
ਹਾਂ, ਜਮਾ ਜੀ ਰੇਟ ਨਹੀਂ, ਸਹੀ ਗੱਲ ਹੈ ਬਈ।
ਜਮਾ ਝਰੀਟ ਨਹੀਂ।
ਲੈ ਵੀ ਕੀ ਬਾਤ ਹੈ, ਠੀਕ ਹੈ।
ਫੋਨ ਤਾਂ ਵਧੀਆ ਦਿੰਦਾ ਸਾਫ।
ਉਹ ਤਾਂ ਦੇਖ ਲਾ ਮੈਂ ਉਹ KFC KFC ਨਹੀਂ।
ਇਧਰ ਤੇ ਉਹ ਚੀਕੂ ਫਿਰਦਾ
ਉਹ ਮੁਸਕ ਆ ਗਿਆ ਭੈਣ ਦਾ, ਸੌਂਦਾ ਫਿਰਦਾ ਹੋਵੇ
ਹੋਰ ਕੋਈ। ਲਓ ਬਈ, ਦੇ ਦੋ ਪਰ ਡੱਬਾ ਹਨਾ।
ਤਾਂ ਮਰਜ਼ੀ ਦੇ ਦੇ। ਹਾਂ, ਡੱਬਾ ਦੇ। ਮੈਂ ਡੱਬੇ ਬਿਨਾ ਫੋਨ ਦਾ ਕੀ ਸਵਾਦ ਆ?
ਹਾਂ, ਨਹੀਂ ਸਹੀ ਹੈ ਵੀਰੇ, ਬਰਥਡੇ ਗਿਫਟ ਆ ਤੁਹਾਡਾ ਨਾ, ਦੀਦੀ ਨੇ ਬਰਥਡੇ ਗਿਫਟ ਦਿੱਤਾ ਨਾ ਦੀਦੀ ਤੁਸੀਂ। ਠੀਕ ਹੈ, ਸਾਡਾ ਇੱਕ ਕੰਮ ਹੋ ਜੇ ਵੀਰੇ, ਫਿਰ ਅਸੀਂ ਗਿਫਟੋ ਗਿਫਟ ਦੇ ਦਾਂਗੇ ਮੈਂ ਤੇ ਮੋਟੂ, ਹਨਾ ਮੋਟੂ?
ਓਏ ਆਇਆ ਸੱਟੇ ਨੂੰ ਜੋ।
ਜ਼ਿਆਦਾ
ਹਾਂ, ਫਿਰ ਤਾਂ ਮੈਂ ਲੈ ਲਾਂਗਾ ਕਿਸ ਤੋਂ, ਮੈਨੂੰ ਪਤਾ 17 ਹੀ ਲੈ ਲਾ ਕਿਸੇ ਤੋਂ।
ਫਿਰ ਤਾਂ ਮੋਟੂ ਨੇ ਲੈਣਾ।